ਮਹਾਰਾਜ ਜੀਆਂ ਨੂੰ ਗੁਰੂ ਕੇ ਪਿਆਰ ਵਾਲੀ ਸੰਗਤ, ਗੁਰੂ ਘਰ ਦੇ ਵਿਦਵਾਨ ਪੁਰਸ਼ ਸ਼ਹੀਦਾਂ ਦੇ ਸਰਤਾਜ ਕਹਿ ਕੇ ਨਮਸਕਾਰ ਕਰਦੇ ਹਨ। ਸਰਤਾਜ ਦਾ ਮਤਲਬ ਹੁੰਦਾ ਸਾਧ ਸੰਗਤ ਜੀ, ਸਿਰ ਦਾ ਤਾਜ। ਜਿਸ ਤਰ੍ਹਾਂ ਇੱਕ ਬਾਦਸ਼ਾਹ ਦੇ ਸੀਸ ਉੱਪਰ, ਉਹਦੇ ਸਿਰ ਉੱਪਰ ਇੱਕ ਮੁਕਟ ਸਜਿਆ ਹੁੰਦਾ ਹੈ, ਉਹ ਮੁਕਟ ਉਹਦਾ ਤਾਜ ਹੁੰਦਾ ਹੈ ਬਾਦਸ਼ਾਹ ਦਾ। ਤੋ ਮੁਕਟ ਦਾ ਮਤਲਬ, ਤਾਜ ਦਾ ਮਤਲਬ ਸਿਰਮੌਰ, ਸਭ ਤੋਂ ਉੱਚਾ, ਸਭ ਤੋਂ ਵੱਡਾ, ਉਹਨੂੰ ਕਿਹਾ ਜਾਂਦਾ ਤਾਜ। ਸ਼ਹੀਦਾਂ ਦੇ ਸਿਰ ਦੇ ਤਾਜ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਹਨ। ਔਰ ਪਾਤਸ਼ਾਹ ਜੀਆਂ ਦੀ ਬਾਣੀ ਗੁਰੂ ਅਰਜਨ ਪ੍ਰਤੱਖ ਹਰ, ਅੱਜ ਵੀ ਸਤਿਗੁਰੂ ਮਹਾਰਾਜ ਸਾਡੇ ਸਾਹਮਣੇ ਪ੍ਰਤੱਖ ਹਨ। ਸੋ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਸਾਹਿਬ ਮਹਾਰਾਜ, ਉਹਨਾਂ ਨੂੰ ਇੱਕ ਵਾਰ ਗੁਰੂ ਕੇ ਸਿੱਖਾਂ ਨੇ ਬੇਨਤੀ ਕਰਕੇ ਪੁੱਛਿਆ, ਆਖਣ ਲੱਗੇ, ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਜੀ, ਹਿੰਦੂ ਧਰਮ ਦੇ ਵਿੱਚ ਇੱਕ ਰੀਤ ਹੈ, ਇੱਕ ਰਿਵਾਜ ਹੈ, ਉਹਨਾਂ ਦੀ ਮਰਯਾਦਾ ਹੈ ਕਿ ਉਹ ਗਰਮੀਆਂ ਦੇ ਵਿੱਚ ਧੂਣੀਆਂ ਤਾਪਦੇ ਆ। ਉਹਨਾਂ ਦੇ ਮੁਤਾਬਕ ਧੂਣੀਆਂ ਤਾਪਣ ਦਾ ਉਹਨਾਂ ਨੂੰ ਬਹੁਤ ਵੱਡਾ ਪੁੰਨ ਮਿਲਦਾ ਹੈ, ਬਹੁਤ ਵੱਡਾ ਪੁੰਨ ਮਿਲਦਾ ਹੈ। ਉਹਨਾਂ ਦੇ ਧਰਮ ਦੀ ਰਹੁ ਰੀਤ ਮਰਯਾਦਾ ਹੈ ਕਿ ਸਰਦੀਆਂ ਦੇ ਵਿੱਚ, ਹਿੰਦੂ ਧਰਮ ਦੀ ਮਰਯਾਦਾ, ਸਰਦੀਆਂ ਦੇ ਵਿੱਚ ਜਲ ਧਾਰੇ ਕਰਦੇ ਆ। ਉਹਨਾਂ ਦਾ ਮੰਨਣਾ ਹੈ ਵੀ ਉਹਨਾਂ ਨੂੰ ਬਹੁਤ ਵੱਡਾ ਪੁੰਨ ਮਿਲਦਾ ਹੈ। ਪਾਤਸ਼ਾਹ ਜੀ, ਪਰ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀਆਂ ਦੇ ਘਰ ਵਿੱਚ ਸਾਨੂੰ ਸਿੱਖਾਂ ਨੂੰ ਤੁਸੀਂ ਜਲ ਧਾਰੇ ਕਰਨ ਤੋਂ ਵੀ ਰੋਕਿਆ ਹੋਇਆ ਹੈ ਤੇ ਸਾਨੂੰ ਧੂਣੀਆਂ ਤਾਪਣ ਤੋਂ ਵੀ ਰੋਕਿਆ ਹੋਇਆ ਹੈ। ਫਿਰ ਮਹਾਰਾਜ ਜੀ, ਇਹ ਦੱਸੋ ਕਿ ਸਾਨੂੰ ਉਹ ਪੁੰਨ ਕਿਸ ਤਰ੍ਹਾਂ ਪ੍ਰਾਪਤ ਹੋਏਗਾ, ਜਿਹੜਾ ਪੁੰਨ ਹਿੰਦੂਆਂ ਨੂੰ ਜਲ ਧਾਰੇ ਕਰਕੇ ਮਿਲਦਾ ਹੈ ਤੇ ਜਾਂ ਫਿਰ ਤਪੱਸਿਆ ਤਪ ਕਰਕੇ ਮਿਲਦਾ ਹੈ, ਉਹ ਪੁੰਨ ਸਾਨੂੰ ਕਿੱਦਾਂ ਪ੍ਰਾਪਤ ਹੋਵੇਗਾ? ਇਹ ਸਿੱਖਾਂ ਨੇ ਬੇਨਤੀ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਆਪਣੀ ਵਿਥਿਆ ਰੱਖ ਦਿੱਤੀ, ਪ੍ਰਸ਼ਨ ਰੱਖ ਦਿੱਤਾ। ਇੱਥੇ ਜੇ ਹੋ ਜਾਓ, ਵੀਡੀਓ 'ਚ ਸਹੀ ਹੋ ਜਾਊ, ਇੱਥੇ ਜੇ ਹੋ ਜਾਓ ਆਪ ਜੀ। ਇਹ ਪ੍ਰਸ਼ਨ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਗੁਰੂ ਕੇ ਸਿੱਖਾਂ ਨੇ ਰੱਖ ਦਿੱਤਾ। ਹੁਣ ਵੇਖੋ ਸੰਗਤ ਜੀ, ਪ੍ਰਸ਼ਨ ਤੇ ਬੜਾ ਵਾਜਬ ਹੈ। ਮਹਾਰਾਜ ਨੇ ਕਿਹਾ ਜਲ ਧਾਰਾ ਨਹੀਂ ਕਰਨਾ ਬਈ ਆਪਾਂ, ਮਹਾਰਾਜ ਨੇ ਕਿਹਾ ਧੂਣੀਆਂ ਨਹੀਂ ਤਾਪਣੀਆਂ। ਸਿੱਖਾਂ ਨੇ ਬੇਨਤੀ ਕਰਕੇ ਪੁੱਛਿਆ, ਮਹਾਰਾਜ, ਇੰਨਾ ਪੁੰਨ ਸਾਨੂੰ ਫਿਰ ਕਿਵੇਂ ਪ੍ਰਾਪਤ ਹੋਏਗਾ?
ਇਹ ਬੇਨਤੀ ਹੈ ਮਹਾਰਾਜ, ਇਹਦਾ ਉੱਤਰ ਦਿਓ, ਸਾਨੂੰ ਸੋਝੀ ਦਿਓ, ਸਾਡੇ ਮਨ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਕਰੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਆਪਣੇ ਪਾਵਨ ਪਵਿੱਤਰ ਮੁਖਾਰਵਿੰਦ ਤੋਂ ਬਚਨ ਆਰੰਭ ਕੀਤਾ। ਮਹਾਰਾਜ ਜੀਆਂ ਨੇ ਗੁਰੂ ਕੇ ਸਿੱਖਾਂ ਨੂੰ ਕਿਹਾ, ਭਾਈ ਸਿੱਖੋ, ਤੁਹਾਡਾ ਸਵਾਲ, ਤੁਹਾਡਾ ਪ੍ਰਸ਼ਨ ਬਹੁਤ ਸੁੰਦਰ ਹੈ, ਬੜਾ ਸੁੰਦਰ ਤੁਹਾਡਾ ਪ੍ਰਸ਼ਨ ਹੈ। ਲਓ ਵੀ ਸਿੱਖੋ, ਫਿਰ ਆਓ ਤੁਹਾਨੂੰ ਦੱਸ ਦਈਏ ਕਿ ਇੰਨਾ ਪੁੰਨ ਗੁਰੂ ਕੇ ਸਿੱਖਾਂ ਨੂੰ ਕਿਵੇਂ ਪ੍ਰਾਪਤ ਹੁੰਦਾ ਹੈ। ਲਓ ਜੀ ਸੁਣੋ ਸਾਰੇ, ਸਾਰੇ ਇਕਾਗਰਤਾ ਬਣਾ ਕੇ ਬਹਿ ਗਏ, ਕਿਉਂਕਿ ਸੰਗਤ ਜੀ, ਗੱਲ ਸੁਣਾਉਣੀ ਇੱਕ ਵੱਖਰਾ ਵਿਸ਼ਾ ਤੇ ਸੁਣਨਾ ਇੱਕ ਵੱਖਰਾ ਵਿਸ਼ਾ ਹੈ। ਸੁਣਾਉਣ ਵਾਲਾ ਜਿੰਨਾ ਮਰਜ਼ੀ ਸੁਣਾਈ ਜਾਵੇ, ਜੇ ਸੁਣਨ ਵਾਲਾ ਇਕਾਗਰ ਨਹੀਂ, ਜੇ ਸੁਣਨ ਵਾਲੇ ਦਾ ਸੁਣਨ ਵਿੱਚ ਧਿਆਨ ਨਹੀਂ, ਤਾਂ ਸੰਗਤ ਜੀ, ਸੁਣਾਉਣ ਵਾਲੇ ਦਾ ਸੁਣਾਇਆ ਫਿਰ ਐਵੇਂ ਬਿਰਥਾ ਹੀ ਜਾਂਦਾ। ਇਸ ਕਰਕੇ ਜਦੋਂ ਵੀ ਸੁਣੀਏ, ਗੌਰ ਨਾਲ ਸੁਣੀਏ, ਜਦੋਂ ਵੀ ਸੁਣੀਏ, ਪੂਰੇ ਧਿਆਨ ਨਾਲ ਸੁਣੀਏ, ਜਦ ਵੀ ਸੁਣੀਏ, ਪੂਰੀ ਇਕਾਗਰਤਾ ਨਾਲ ਸੁਣੀਏ। ਮਹਾਰਾਜ ਆਖਣ ਲੱਗੇ, ਲਓ ਵੀ ਸੁਣੋ ਫਿਰ। ਸਾਰੇ ਸਾਵਧਾਨ ਹੋ ਕੇ ਬਹਿ ਗਏ, ਸਾਰੇ ਇਕਾਗਰਤਾ ਬਣਾ ਕੇ। ਮਹਾਰਾਜ ਜੀਆਂ ਦੇ ਮੁਖ ਵੱਲ ਨਿਗਾਹ ਸਾਰਿਆਂ ਦੀ ਗੱਡੀ ਹੋਈ ਆ, ਸਭ ਦੀ ਨਿਗਾਹ ਟਿਕੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮੁਖ ਵੱਲ। ਮਹਾਰਾਜ ਜੀਆਂ ਨੇ ਬਚਨ ਕਿਹਾ, ਆਖਣ ਲੱਗੇ, ਭਾਈ, ਸਰਦੀਆਂ ਦਾ ਸਮਾਂ ਹੋਵੇ, ਸਰਦੀਆਂ ਦਾ ਸਮਾਂ ਹੋਵੇ, ਗੁਰੂ ਕਾ ਸਿੱਖ, ਗੁਰੂ ਕੀ ਸਿੱਖਣੀ ਗੁਰੂ ਕੇ ਲੰਗਰਾਂ ਦੇ ਵਿੱਚ ਨੰਗੇ ਚਰਨ ਗੁਰੂ ਕੀਆਂ ਸੰਗਤਾਂ ਦੀ ਸੇਵਾ ਵਿੱਚ ਲੱਗਿਆ ਹੋਇਆ ਹੈ। ਸਰਦੀਆਂ ਦਾ ਸਮਾਂ ਹੋਵੇ, ਨੰਗੇ ਚਰਨ ਗੁਰੂ ਕਾ ਸਿੱਖ ਗੁਰੂ ਦਰਬਾਰ ਦੀ ਸੇਵਾ ਵਿੱਚ ਲੱਗਿਆ ਹੋਇਆ ਹੈ। ਪਾਤਸ਼ਾਹ ਆਖਣ ਲੱਗੇ, ਗੁਰੂ ਘਰ ਦੀ ਸੇਵਾ ਕਰਨ ਦੇ ਨਾਲ ਗੁਰੂ ਕੇ ਸਿੱਖ ਨੂੰ ਤਪ ਦਾ ਪ੍ਰਾਪਤ ਉਹ ਫਲ ਮਿਲੇਗਾ, ਉਹ ਫਲ ਮਿਲੇਗਾ ਜਿੰਨਾ ਫਲ ਇੱਕ ਹਿੰਦੂ ਨੂੰ ਜਲ ਧਾਰਾ ਕਰਨ ਦੇ ਬਾਅਦ ਮਿਲਦਾ ਹੈ। ਗਰਮੀਆਂ ਦਾ ਹੋਵੇ ਸਮਾਂ, ਜੇਠਾਂ ਹਾੜਾਂ ਦੀਆਂ ਤਿੱਖੜ ਤਪਦੀਆਂ ਦੁਪਹਿਰਾਂ ਹੋਣ, ਗੁਰੂ ਕੇ ਪਿਆਰ ਵਾਲੇ ਸਿੱਖ ਗੁਰੂ ਕੇ ਲੰਗਰਾਂ ਵਿੱਚ ਝੋਕੇ ਲਾਉਂਦੇ ਐ। ਸਾਡੀਆਂ ਸਤਿਕਾਰਯੋਗ ਭੈਣਾਂ ਬੀਬੀਆਂ ਤਵੀਆਂ ਤੇ ਪ੍ਰਸ਼ਾਦਾ ਪਕਾਉਂਦੀਆਂ ਨੇ, ਅੰਤਾਂ ਦੀ ਗਰਮੀ ਹੁੰਦੀ, ਅੱਗ ਦੇ ਭਾਂਬੜ ਬਲਦੇ ਆ, ਚਰਨਾਂ ਵਿੱਚ ਜੋੜਾ ਉਤਾਰਿਆ ਹੋਇਆ, ਨੰਗੇ ਪੈਰ, ਉੱਪਰੋਂ ਸੂਰਜ ਵੀ ਅੱਗ ਵਰ੍ਹਾਉਂਦਾ ਤੇ ਸਾਧ ਸੰਗਤ ਜੀ, ਚੁਰਾਂ ਦੇ ਵਿੱਚ ਉੱਥੇ ਵੀ ਅੱਗ ਬਲਦੀ ਹੈ। ਪਰ ਗੁਰੂ ਕੇ ਪਿਆਰ ਵਾਲੇ ਸਿੱਖ ਕੋਈ ਪ੍ਰਸ਼ਾਦਾ ਪਕਾ ਰਿਹਾ ਹੈ, ਕੋਈ ਸਬਜ਼ੀਆਂ ਦਾਲਾਂ ਬਣਾ ਰਿਹਾ ਹੈ, ਕੋਈ ਫਿਰ ਨੰਗੇ ਚਰਨ ਧਰਤੀ ਉੱਪਰ ਤੁਰਦਾ ਹੈ, ਬੜੀ ਗਰਮ ਹੈ ਧਰਤੀ, ਤੇ ਲੰਗਰ ਦੀ ਸੇਵਾ ਕਰ ਰਿਹਾ ਹੈ। ਮਹਾਰਾਜ ਆਖਣ ਲੱਗੇ, ਭਾਈ ਸਿੱਖੋ, ਉਸ ਸਿੱਖ ਨੂੰ ਧੂਣੀਆਂ ਤਾਪਣ ਵਾਲੇ ਦੇ ਨਾਲੋਂ ਕਈ ਗੁਣਾ ਵਧੀਕ ਫਲ ਪ੍ਰਾਪਤ ਹੋਏਗਾ। ਗੁਰੂ ਨਾਨਕ ਦੇ ਘਰ ਵਿੱਚ ਇੱਥੇ ਅਰਦਾਸ ਹੋਏਗੀ, ਹੁਣੀ ਅਰਦਾਸ ਹੋਏਗੀ ਸਾਧ ਸੰਗਤ ਜੀ, ਜਦੋਂ ਕਥਾ ਦੀ ਸਮਾਪਤੀ ਹੋਏਗੀ ਨਾ, ਅਰਦਾਸ ਹੋਏਗੀ। ਅਰਦਾਸ ਦੇ ਵਿੱਚ ਜਿੰਨੇ ਵੀ ਸ਼ਬਦ ਆਪਾਂ ਵਰਤਨੇ ਆ, ਸੰਗਤ ਜੀ, ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਉਹਨਾਂ ਸ਼ਬਦਾਂ ਨੂੰ ਜੇ ਤੁਸੀਂ ਕਦੇ ਧਿਆਨ ਨਾਲ ਸੁਣ ਕੇ ਉਹਨਾਂ ਨੂੰ ਵਾਚੋ, ਉਹਨਾਂ ਤੇ ਗੌਰ ਕਰੋ। ਸਾਧ ਸੰਗਤ ਜੀ, ਐਸੀ ਬਾਤ ਨਹੀਂ ਕੋਈ ਬੰਦਾ ਕਹੇ ਮੈਂ ਤਾਂ ਅਨਪੜ੍ਹ ਹਾਂ ਜੀ, ਮੈਨੂੰ ਸੋਝੀ ਨਹੀਂ। ਨਹੀਂ, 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 ਇੱਥੇ ਪੜ੍ਹਿਆਂ ਲਿਖਿਆਂ ਦੀ ਬਾਤ ਨਹੀਂ ਪਿਆਰੀ ਸਾਧ ਸੰਗਤ ਜੀ। ਇੱਥੇ ਤੇ ਮਹਾਰਾਜ ਨੇ ਬਚਨ ਕਹਿ ਤਾ ਨਾ ਗੁਰਬਾਣੀ 'ਚ, ਜਿਨ੍ਹਾਂ ਉੱਤੇ ਸਤਿਗੁਰ ਦੀ ਕਿਰਪਾ ਹੋ ਜਾਏ, ਜਿਨ੍ਹਾਂ ਦਾ ਗੁਰੂ ਨਾਲ ਪਿਆਰ ਹੋਵੇ, ਮਹਾਰਾਜ ਕਹਿੰਦੇ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਇੱਥੇ ਗੱਲ ਪੜ੍ਹਿਆਂ ਦੀ ਨਹੀਂ, ਦੁਨਿਆਵੀ ਵਿੱਦਿਆ ਦੀ ਨਹੀਂ ਖਾਲਸਾ ਜੀ। ਹਾਂ, ਸ਼ਬਦਾਂ ਤੇ ਗੌਰ ਕਰੀਏ, ਅਨਪੜ੍ਹ ਤੋਂ ਅਨਪੜ੍ਹ ਵੀ ਉਹਨੂੰ ਰਸਤਾ ਮਿਲਣ ਲੱਗ ਜਾਂਦਾ ਹੈ, ਕਿਉਂਕਿ ਰਸਤਾ ਦੇਣ ਵਾਲਾ, ਰਾਹ ਦੇਣ ਵਾਲਾ ਤਾਂ ਗੁਰੂ ਹੈ। ਤੇ ਗੁਰੂ ਰਾਹ ਕਿਹਨਾਂ ਨੂੰ ਦਿੰਦਾ ਖਾਲਸਾ ਜੀ? ਗੁਰੂ ਰਾਹ ਆਪਣੇ ਪ੍ਰੇਮੀਆਂ ਨੂੰ ਦਿੰਦਾ, ਜਿਨ੍ਹਾਂ ਦਾ ਪ੍ਰੇਮ ਹੋਵੇ ਨਾ ਗੁਰੂ ਨਾਲ। ਸਾਧ ਸੰਗਤ ਜੀ, ਉਹ ਭਾਵੇਂ ਝੋਪੜੀਆਂ ਛੱਪਰੀਆਂ 'ਚ ਰਹਿੰਦੇ ਹੋਣ, ਉਹਨਾਂ ਨੂੰ ਰਸਤਾ ਮਿਲਦਾ ਹੈ। ਉਹ ਭਾਵੇਂ ਸਾਧ ਸੰਗਤ ਜੀ ਦੁਨਿਆਵੀ ਵਿੱਦਿਆ ਤੋਂ ਬਿਲਕੁਲ ਕੋਰੇ ਹੋਣ, ਉਹਨਾਂ ਨੂੰ ਰਸਤਾ ਮਿਲਦਾ ਹੈ। ਉਹ ਭਾਵੇਂ ਬਿਲਕੁਲ ਕੰਗਲੇ ਕੰਗਾਲ ਹੋਣ, ਸੰਗਤ ਜੀ, ਉਹਨਾਂ ਨੂੰ ਰਸਤਾ ਮਿਲਦਾ ਹੈ। ਰਸਤਾ ਦਿੰਦਾ ਕੌਣ ਹੈ? ਗੁਰੂ ਦਿੰਦਾ ਹੈ। ਕਦੋਂ ਦਿੰਦਾ ਹੈ? ਜਦੋਂ ਆਪਾਂ ਗੁਰੂ ਨਾਲ ਪ੍ਰੇਮ ਕਰਨੇ ਆ। ਤੇ ਪ੍ਰੇਮ ਦੇ ਵਿੱਚ ਤੇ ਪੜ੍ਹਿਆ ਹੋਵੇ ਭਾਵੇਂ ਅਨਪੜ੍ਹ ਹੋਵੇ, ਅਮੀਰ ਹੋਵੇ ਭਾਵੇਂ ਗਰੀਬ ਹੋਵੇ, ਵੱਡਾ ਹੋਵੇ ਭਾਵੇਂ ਛੋਟਾ, ਇਹਦਾ ਕੋਈ ਮਤਲਬ ਨਹੀਂ। ਤੇ ਜਦੋਂ ਅਰਦਾਸ ਹੋਏਗੀ, ਉੱਥੇ ਆਪਾਂ ਕਹਿੰਦੇ ਆ, ਦੇਖੋ ਸੰਗਤ ਜੀ ਗੌਰ ਨਾਲ ਸੁਣਿਓ, ਆਪਾਂ ਸਾਰੇ ਕਹਿੰਦੇ ਆ, ਪੰਜਾਂ ਪਿਆਰਿਆਂ, ਜਿਨ੍ਹਾਂ ਨੂੰ ਅਰਦਾਸ ਦੇ ਸ਼ਬਦ ਯਾਦ ਨੇ ਨਾਲ ਬੋਲੋ ਜੀ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਸਿਦਕ ਬਾਨੀਆਂ, ਨਿਤਨੇਮੀਆਂ, ਜਿਨ੍ਹਾਂ ਨੇ ਦੇਗ ਚਲਾਈ, ਤੇਗ ਵਹਾਈ, ਦੇਖ ਸੁਣ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਕਹਿੰਦੇ ਆ ਨਾ ਆਪਾਂ, ਗੁਰੂ ਘਰ ਦੇ ਵਿੱਚ ਵੀ ਹਠੀ ਆ ਪਿਆਰਿਓ, ਉਹਨਾਂ ਦਾ ਵੀ ਬਹੁਤ ਮਾਣ ਹੈ। ਗੁਰੂ ਘਰ ਦੇ ਵਿੱਚ ਵੀ ਜਪੀ ਨੇ ਖਾਲਸਾ ਜੀ, ਉਹਨਾਂ ਦਾ ਵੀ ਬੜਾ ਮਾਣ ਹੈ। ਗੁਰੂ ਘਰ ਦੇ ਵਿੱਚ ਵੀ ਤਪੱਸਿਆ ਕਰਨ ਵਾਲੇ ਤਪਸਵੀ ਤਪੀ ਨੇ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਵੀ ਨਿੱਤਾ ਪ੍ਰਤੀ ਹਰ ਰੋਜ਼ ਦੋ ਡੰਗ ਨਮਸਕਾਰਾਂ ਹੁੰਦੀਆਂ ਨੇ। ਪਰ ਸਾਧ ਸੰਗਤ ਜੀ, ਉਹ ਤਪੀ ਕਿਹੜੇ ਹਨ? ਤਪ ਕਿਹੜਾ ਹੈ? ਧੂਣੀਆਂ ਤਾਪਣ ਵਾਲਾ ਤਪ ਨਹੀਂ ਖਾਲਸਾ ਜੀ। ਹਾਂ, ਉਹਨਾਂ ਦੇ ਹਿੰਦੂ ਧਰਮ ਮੁਤਾਬਕ ਉਹ ਮੁਬਾਰਕ ਹੈ ਉਹਨਾਂ ਨੂੰ। ਆਪੋ ਆਪਣੇ ਮਜ਼ਹਬ ਦੀ, ਆਪੋ ਆਪਣੇ ਮਤ ਦੀ ਸਾਧ ਸੰਗਤ ਜੀ ਪਾਲਣਾ ਕਰਨੀ। ਆਪਣਾ ਧਰਮ ਸਭਨਾਂ ਨੂੰ ਪਿਆਰਾ ਹੁੰਦਾ ਹੈ। ਕਿਸੇ ਦੇ ਧਰਮ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਕਿਸੇ ਦੇ ਧਰਮ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਕਿਉਂ? ਕਿਉਂਕਿ ਆਪੋ ਆਪਣਾ ਧਰਮ ਸਭ ਨੂੰ ਪਿਆਰਾ ਹੁੰਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਗੁਰੂ ਘਰ ਵਿੱਚ ਉਹ ਕਿਹੜੇ ਨੇ ਤਪੀ ਜਿਨ੍ਹਾਂ ਨੇ ਤਪ ਸਾਧਿਆ? ਸਾਧ ਸੰਗਤ ਜੀ, ਗੁਰੂ ਕੇ ਲੰਗਰਾਂ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ, ਗਰਮੀਆਂ ਦਾ ਸਮਾਂ, ਅੰਤਾਂ ਦੀ ਕਹਿਰ ਦੀ ਗਰਮੀ ਹੋਵੇ, ਸਵੇਰ ਤੋਂ ਸ਼ਾਮ ਤੱਕ ਸਾਧ ਸੰਗਤ ਜੀ ਪ੍ਰਸ਼ਾਦਾ ਪਾਣੀ, ਦਾਲਾਂ ਸਬਜ਼ੀਆਂ ਦੀ ਸੇਵਾ ਕਰੀ ਜਾਣੀ। ਕੋਈ ਇਹ ਤਪ ਨਾਲੋਂ ਘੱਟ ਹੈ ਕਿਤੇ ਖਾਲਸਾ ਜੀ? ਕਿੰਨਾ ਵੱਡਾ ਤਪ ਗੁਰੂ ਨਾਨਕ ਦੇ ਘਰ ਦਾ ਤਪ ਇਹ ਹੈ। ਸਾਧ ਸੰਗਤ ਜੀ, ਕਿਤੇ ਚਰਨ ਕੁੰਡ ਦੀ ਸੇਵਾ ਵਿੱਚ ਲੱਗਿਆ ਕਰੋ। ਮੇਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਨਿੱਤਾ ਪ੍ਰਤੀ ਗੁਰੂ ਘਰ ਆਉਣ ਵਾਲਿਆਂ ਨੂੰ ਖਾਸ ਬੇਨਤੀ ਹੈ, ਗੁਰੂ ਘਰ ਆਉਂਦੇ ਹੋ, ਤੁਹਾਡਾ ਧੰਨਵਾਦ। ਗੁਰੂ ਜੀ ਦੀ ਗੋਲਕ ਦੇ ਵਿੱਚ ਮਾਇਆ ਦਰਸ਼ਨੀ ਭੇਟਾ ਪਾਉਂਦੇ ਆ, ਧੰਨਵਾਦ। ਬਹਿ ਕੇ ਨਮਸਕਾਰ ਕਰਕੇ ਬਹਿ ਕੇ ਸੁਣਦੇ ਹੋ ਬਾਣੀ ਦਾ ਪਾਠ, ਧੰਨਵਾਦ। ਕਥਾ ਵਾਰਤਾ ਵੀ ਸੁਣਦੇ ਹੋ, ਧੰਨਵਾਦ। ਸਮਾਂ ਦਿੰਦੇ ਹੋ, ਧੰਨਵਾਦ। ਰਸਦਾਂ ਲੈ ਕੇ ਆਉਂਦੇ ਹੋ, ਤੁਹਾਡਾ ਧੰਨਵਾਦ। ਪਰ ਸਾਧ ਸੰਗਤ ਜੀ, ਆਸੇ ਪਾਸੇ ਵੀ ਨਿਗਾਹ ਰੱਖਣੀ, ਕਿਤੇ ਝਾੜੂ ਲਾ ਜਾਣਾ, ਕਿਤੇ ਸਾਧ ਸੰਗਤ ਜੀ ਸਫਾਈਆਂ ਕਰ ਜਾਣਾ। ਸਾਰੀ ਸੰਗਤ ਉੱਠ ਕੇ ਚਲੀ ਜਾਵੇ, ਦਰਬਾਰ ਸਾਹਿਬ ਦੀਆਂ ਚਾਦਰਾਂ ਦੇ ਵੱਟ ਕੱਢ ਕੇ ਤੁਰ ਜਾਣਾ, ਚਰਨ ਕੁੰਡ ਦੀ ਸੇਵਾ ਕਰ ਜਾਣਾ, ਉਹਦੇ ਵਿੱਚੋਂ ਸਾਧ ਸੰਗਤ ਜੀ ਦੂਸਰਾ ਪਾਣੀ ਕੱਢ ਦੇਣਾ, ਨਵਾਂ ਜਲ ਉਹਦੇ ਵਿੱਚ ਪਾ ਜਾਣਾ। ਇਹ ਵੀ ਸਾਧ ਸੰਗਤ ਜੀ ਇੱਕ ਬਹੁਤ ਵੱਡੀ ਮਹਾਨ ਸੇਵਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਨੇ ਬਚਨ ਕਹਿ ਕੇ ਸਿੱਖਾਂ ਨੂੰ ਨਦਰੀ ਨਦਰ ਨਿਹਾਲ ਕੀਤਾ। ਆਖਣ ਲੱਗੇ, ਸਿੱਖੋ, ਇਹ ਭਾਈ ਗੁਰੂ ਨਾਨਕ ਦੇ ਘਰ ਦਾ ਤਪ ਹੈ, ਇਹ ਭਾਈ ਗੁਰੂ ਨਾਨਕ ਦੇ ਘਰ ਦਾ ਸਰਦੀ ਦਾ ਉਹਦੀ ਕਮਾਈ ਕਰਨ ਵਾਲਾ ਤਪ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਦੇ ਘਰ ਦੇ ਅੰਦਰ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਦੇ ਅੰਦਰ, ਮਹਾਰਾਜ ਜੀਆਂ ਦੀ ਖੇਡ ਬਹੁਤ ਵਿਲੱਖਣ ਹੈ ਖਾਲਸਾ ਜੀ, ਬਹੁਤ ਵੱਡਾ ਪ੍ਰਤਾਪ ਹੈ ਸਤਿਗੁਰ ਦਾ। ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਧਾਰਮਿਕ ਗ੍ਰੰਥ ਨੇ, ਸਾਰੀ ਦੁਨੀਆ ਦੇ ਵਿੱਚ ਹਿੰਦੂਆਂ ਦੇ ਵੀ ਧਾਰਮਿਕ ਗ੍ਰੰਥ ਹਨ, ਮੁਸਲਮਾਨਾਂ ਦੇ ਵੀ ਧਾਰਮਿਕ ਗ੍ਰੰਥ ਹਨ, ਈਸਾਈਆਂ ਦੇ ਵੀ ਧਾਰਮਿਕ ਗ੍ਰੰਥ ਹਨ, ਪਰ ਦੁਨੀਆ ਵਿੱਚ ਕਿਸੇ ਵੀ ਗ੍ਰੰਥ ਦੇ ਉੱਤੇ ਚੌਰ ਨਹੀਂ ਝੁਲਦਾ ਖਾਲਸਾ ਜੀ। ਦੁਨੀਆ ਭਰ ਵਿੱਚ ਕਿਸੇ ਵੀ ਗ੍ਰੰਥ ਦੇ ਉੱਤੇ ਸਾਧ ਸੰਗਤ ਜੀ ਛਤਰ ਨਹੀਂ ਝੁਲਦਾ। ਜੇ ਛਤਰ ਝੁਲਦਾ, ਜੇ ਚੌਰ ਝੁਲਦਾ ਖਾਲਸਾ ਜੀ, ਉਹ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੇ ਝੁਲਦਾ। ਆਖੋ ਜੀ ਸਤਨਾਮ।